ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਅੱਜ ਮੋਗਾ ਟਰੈਕਟਰ ਮੰਡੀ ਤੇ। ਇੱਥੇ ਹਰ ਐਤਵਾਰ ਮੋਗਾ ਟਰੈਕਟਰ ਮੰਡੀ ਲੱਗਦੀ ਸੋਲਾਂ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਮੋਗਾ ਟਰੈਕਟਰ ਮੰਡੀ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਿਹੜੇ ਵੀ ਚੈਨਲ ਤੇ ਨਵੇਂ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਉਹ ਬਈ ਤੁਹਾਨੂੰ ਇੱਕ ਟਰੈਕਟਰ ਦਿਖਾਉਂਦੇ ਆ, ਫਾਰਮ ਟਰੈਕ ਸੱਠ ਜੀ। ਟਾਇਰ ਚਾਰੇ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਡੈਕ ਲੱਗਿਆ ਹੋਇਆ। ਅੱਠ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੈਂਹਠ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਨਾਲ ਇੱਕ ਹੋਰ ਖੜਾ ਜੀ ਫਾਰਮ ਟਰੈਕ ਸੱਠ ਜੀ। ਇਹ ਅੱਠ ਮਾਡਲ ਦੀ ਹੈ, ਸੱਤ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਫਾਰਮ ਟਰੈਕ ਸੱਠ ਪੰਜਾਬ ਨੰਬਰ ਹੈ ਜੀ। ਇਹ ਪੀਬੀ ਉਨੱਤੀ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਝੱਤਰ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਨਾਲ ਖੜਾ ਜੀ ਇੱਕ ਸਵਰਾਜ ਨੌਂ ਸੌ ਉਣਹੱਤਰ ਐਫ ਪੰਜ ਸਟਾਰ ਜੀ। ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਜੀ। ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨੌਂ ਸੌ ਉਣਹੱਤਰ ਐਫ ਸਵਰਾਜ ਜੀ। ਇਹ ਹੈ ਜੀ ਬਾਈ ਮਾਡਲ ਟਰੈਕਟਰ। ਅੱਠ ਲੱਖ ਪੈਂਤੀ ਹਜ਼ਾਰ ਬਾਈਆਂ ਡਿਮਾਂਡ ਕਰੀ ਹੋਈ ਹੈ ਜੀ। ਛੇ ਸੌ ਉਣੰਜਾ ਘੰਟੇ ਚੱਲਿਆ ਹੋਇਆ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਚਾਰ ਸਟਾਰ ਜੀ। Reverse P T O, power steering, side gear, double distributor ਲੱਗਿਆ ਹੋਇਆ ਜੀ। ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਅਠਾਰਾਂ ਮਾਡਲ ਟਰੈਕਟਰ ਹੈ ਜੀ। ਪੰਜ ਲੱਖ ਬਹੱਤਰ ਹਜ਼ਾਰ ਰੁਪਏ ਡਿਮਾਂਡ ਹੈ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਹੈ ਜੀ ਇਹ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਮੂਹਰਲੇ ਘਸੇ ਹੋਏ ਨੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਐਂਪ ਲੱਗਿਆ ਹੋਇਆ ਹੈਗਾ। ਚਾਰ ਸੌ ਪਝੱਤਰ ਮਹਿੰਦਰਾ ਡੀ ਆਈ, ਅਠਾਨਵੇਂ ਮਾਡਲ ਹੈ ਜੀ ਇਹ। ਦੋ ਲੱਖ ਪੰਦਰਾਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਲਓ ਜੀ, ਤੁਹਾਨੂੰ ਇੱਕ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ ਜੀ ਮਹਿੰਦਰਾ। ਟਰੈਕਟਰ ਦੀ ਕੰਡੀਸ਼ਨ ਚੈੱਕ, ਟਾਇਰ ਚਾਰੇ ਨਵੇਂ ਨੇ ਜੀ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ ਜੀ ਇਹ। ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਬਈ ਡਿਮਾਂਡ ਹੈ ਜੀ। ਮੋਗਾ ਟਰੈਕਟਰ ਮੰਡੀ ਦੇ ਟਰੈਕਟਰ ਹੈ ਜੀ ਇਹ। ਨਾਲ ਖੜਾ ਇੱਕ ਫਾਰਮ ਟਰੈਕ ਸੱਠ ਜੀ। ਟਾਇਰ ਚਾਰੇ ਘਸੇ ਹੋਏ ਨੇ ਜੀ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਜੀ।
ਸਤਾਨਵੇਂ ਮਾਡਲ ਟਰੈਕਟਰ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਬਈ ਇਹਦੀ ਡਿਮਾਂਡ ਹੈ ਜੀ। ਇੱਕ ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ D I, Punjab number ਹੈ ਜੀ। ਟਾਇਰ ਬਿਲਕੁਲ ਘਸੇ ਹੋਏ ਨੇ, ਸੈਂਟਰ ਗੇਅਰ। ਮਹਿੰਦਰਾ ਚਾਰ ਸੌ ਪਝੱਤਰ D I, ਸਤਾਨਵੇਂ ਮਾਡਲ ਟਰੈਕਟਰ ਹੈ ਜੀ ਇਹ। ਇੱਕ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ D I, power steering, centre gear। Tyre check ਕਰੋ ਜੀ, ਮੂਹਰਲੇ ਐਮ ਆਰ ਐਫ ਦੇ ਨੇ ਜੀ, ਪਿਛਲੇ ਜੇ ਕੇ ਦੇ ਨੇ। ਟਾਇਰ ਹੈਗੇ ਨੇ ਜੀ ਅੱਸੀ ਪੈਸੇ। ਹੈਵੀ ਬੰਪਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛੱਤ ਹੀ ਲੱਗੀ ਹੋਈ ਹੈ ਜੀ। ਡਬਲ ਡਿਸਟ੍ਰੀਬਿਊਟਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਉੱਨੀ ਮਾਡਲ ਹੈ, ਪੰਜ ਲੱਖ ਪਚਾਨਵੇਂ ਹਜ਼ਾਰ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਤਰਵੰਜਾ ਦਸ ਜੌਂਡੀਅਰ ਜੀ, power steering, side gear, heavy bumper ਹੈ ਜੀ। ਟਾਇਰ ਹੈਗੇ ਨੇ ਅੱਸੀ ਪੈਸੇ ਜੀ, ਗੁੱਡੀਅਰ ਦੇ ਟਾਇਰ ਨੇ ਜੀ, ਹੁੱਡ ਵਾਲੀ ਛੱਤੀ ਲੱਗੀ ਹੋਈ ਹੈ ਜੀ। ਅਠਾਰਾਂ ਮਾਡਲ ਟਰੈਕਟਰ ਆ ਬਈ ਇਹ। ਇਹਦੀ ਡਿਮਾਂਡ ਕਰੀ ਹੈ ਜੀ ਸੱਤ ਲੱਖ ਦਸ ਹਜ਼ਾਰ ਜੀ। ਅੰਕਲ ਜੀ, ਪਿੰਡ ਕਿਹੜਾ ਜੀ? ਪਿੰਡ ਜੀਰਾ ਜੀ। ਜ਼ਿਲ੍ਹਾ ਜੀ? ਤੁਹਾਡੇ ਕੋਲ ਨਹੀਂ ਕਰਦੇ ਜੀ। ਮੋਬਾਈਲ ਨੰਬਰ ਬੋਲ ਦਿਓ ਜੀ ਬਸ। ਮੋਬਾਈਲ ਨੰਬਰ ਜੀ, ਮੋਬਾਈਲ ਨੰਬਰ ਜੀ। ਹਾਂਜੀ।
ਮੋਬਾਈਲ ਨੰਬਰ ਚੁਰਾਨਵੇਂ ਛੇ
ਚੁਰਾਨਵੇਂ ਛੇ, ਹਾਂਜੀ।
ਯਾਰ, ਮੈਨੂੰ ਪਤਾ ਨਹੀਂ।
ਪਿੰਡ ਜੀਰਾ ਜੀ, ਜ਼ਿਲ੍ਹਾ ਕਿਹੜਾ ਦੱਸਿਆ ਸੀ? ਬਾਈਆਂ ਨਾਲ ਕੰਟੈਕਟ ਕਰਿਓ ਜੀ। ਟਰਾਲੀ ਖੜੀ ਜੀ ਗਿਆਰਾਂ ਛੇ, ਬੈੱਡ ਲੱਗਿਆ ਹੋਇਆ ਜੀ, ਬਿਨਾਂ ਜੈਕ ਤੋਂ ਆ ਜੀ। ਮੋਗਾ ਟਰੈਕਟਰ ਮੰਡੀ 'ਚ ਹੈ ਜੀ। ਵਧੀਆ ਹੈਵੀ ਟਰਾਲੀ ਹੈ ਜੀ। ਗਿਆਰਾਂ ਛੇ, ਡਿਮਾਂਡ ਹੈ ਜੀ ਇੱਕ ਲੱਖ ਵੀਹ ਹਜ਼ਾਰ। ਟਾਇਰ ਵਧੀਆ ਪਏ ਨੇ ਜੀ।
ਨੰਬਰ ਦੇ ਦੇ ਆਪਣਾ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਚੌਂਤੀ।
ਚੁਰਾਨਵੇਂ ਛੇ ਚੌਂਤੀ ਜੀ।
ਚੌਂਤੀ ਚਾਰ ਸੌ ਪੰਜ।
ਚੌਂਤੀ ਚਾਰ ਸੌ ਪੰਜ। ਪਿੰਡ ਜੀ?
ਕਪੂਰੇ।
ਪਿੰਡ ਕਪੂਰੇ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ, ਪਿੰਡ ਕਪੂਰੇ ਜੀ। ਆਹੀ ਕੱਲੀ ਟਰਾਲੀ ਕਾ ਵੀ?
ਹਾਂ, ਦੇ ਮੋਗੇ।
ਆ ਵੀ ਟਰਾਲੀ ਆਪਣੀ ਹੈ ਜੀ? ਅੱਛਾ ਜੀ।
ਇਹ ਤਾਂ ਬੰਦਾ ਉੱਧਰ ਉੱਠ ਗਿਆ।
ਠੀਕ ਹੈ ਜੀ। ਨਾਲ ਤੁਹਾਨੂੰ ਦਿਖਾਉਣਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਐਫ ਈ ਚਾਰ ਸਟਾਰ ਜੀ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਹੈਗੇ ਨੇ ਅੱਸੀ ਪੈਸੇ, ਮੂਰਲੇ ਹੈਗੇ ਨੇ ਪੰਜਾਹ ਪੈਸੇ। ਪਿਛਲੇ ਚੌਦਾਂ ਨੌਂ ਅਠਾਈ ਦੇ ਨੇ, ਮੂਰਲੇ ਸੱਤ ਪੰਜਾਹ ਸੋਲਾਂ ਦੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ।
ਤੇਰਾਂ ਮਾਡਲ ਟਰੈਕਟਰ ਹੈ ਜੀ, ਚਾਰ ਲੱਖ ਪੰਤਾਲੀ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਇਹ ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇ ਸੀ ਚਾਰ ਸੌ ਜੀ। ਟਾਇਰ ਲਗਭਗ ਤੀਹ ਪੈਸੇ ਨੇ ਚਾਰੇ, centre gear, Punjab number tractor ਹੈ ਜੀ ਪੀ ਬੀ ਤੇਰਾਂ। ਟਰੈਕਟਰ ਕੰਡੀਸ਼ਨ ਚੈੱਕ ਕਰ ਲਓ ਜੀ। ਛੇ ਚਰੀ ਵਾਲਾ ਕਰਵਾਇਆ ਹੋਇਆ ਜੀ। ਅਠਾਨਵੇਂ ਮਾਡਲ ਹੈ, ਇੱਕ ਲੱਖ ਬਿਆਸੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਛੱਤੀ ਸੌ ਫੋਰਡ, ਪੰਜਾਬ ਨੰਬਰ ਹੈ ਜੀ। ਟਾਇਰ ਘਸੇ ਹੋਏ ਨੇ ਜੀ। ਫੋਰਡ ਛੱਤੀ ਸੌ ਜੀ। ਇਹ ਹੈ ਜੀ ਇਕਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪੰਦਰਾਂ ਹਜ਼ਾਰ ਜੀ। ਕਾਪੀ ਚਿੱਪ ਵਾਲੀ ਹੈ ਜੀ। ਮੋਬਾਈਲ ਨੰਬਰ ਬੋਲ ਦਿਓ ਮਾੜਾ ਇੱਕ ਵਾਰ।
ਇਕਿਆਸੀ ਚਾਰ ਸੌ ਸੱਠ ਜੀ।
ਇਕਿਆਸੀ ਚਾਰ ਸੌ ਸੱਠ ਜੀ।
ਸਤਾਰਾਂ ਸੱਤ ਸੌ ਨੌਂ।
ਸਤਾਰਾਂ ਸੱਤ ਸੌ ਨੌਂ ਜੀ। ਪਿੰਡ ਕਿਹੜਾ ਬਾਈ?
ਡਾਲਾ ਪਿੰਡ ਹੈ ਜੀ।
ਡਾਲਾ ਜੀ, ਜ਼ਿਲ੍ਹਾ ਮੋਗਾ ਜੀ, ਪਿੰਡ ਡਾਲਾ ਜੀ। ਬਾਈਆਂ ਨਾਲ ਕੰਟੈਕਟ ਕਰਿਓ ਜੀ। ਇੱਕ ਖੜਾ ਜੀ ਮਹਿੰਦਰਾ ਦੋ ਸੌ ਪਝੱਤਰ ਜੀ ਡੀ ਆਈ। ਟਾਇਰ ਇਹਦੇ ਵੀ ਪੰਜਾਹ ਪੈਸੇ ਨੇ ਜੀ, ਐਮ ਆਰ ਐਫ ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਪੰਜਾਬ ਨੰਬਰ ਹੈ ਜੀ। ਇਹ ਆ ਤਰਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਪੱਚੀ ਹਜ਼ਾਰ ਜੀ। ਨਾਲ ਖੜਾ ਜੀ ਨਿਊ ਹਾਲੈਂਡ ਜੀ ਤੀਹ ਤੀਹ ਜੀ। ਟਾਇਰ ਇਹਦੇ ਪਿਛਲੇ ਹੈਗੇ ਨੇ ਅੱਸੀ ਪੈਸੇ ਜੀ, ਗੁੱਡੀਅਰ ਦੇ ਟਾਇਰ ਨੇ ਜੀ, ਮੂਹਰਲੇ ਪੰਜਾਹ ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਈ, ਨੌਨ ਪਾਵਰ, ਸਾਈਡ ਗੇਅਰ, ਦੋ ਹਜ਼ਾਰ ਤਿੰਨ ਮਾਡਲ ਹੈ ਜੀ ਇਹ। ਦੋ ਲੱਖ ਦਸ ਹਜ਼ਾਰ ਰੁਪਏ ਬਾਈਆਂ ਨੇ ਡਿਮਾਂਡ ਕਰੀ ਹੈ ਜੀ। ਪਿੰਡ ਡਾਲਾ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਤੁਹਾਨੂੰ ਵੀਡੀਓ 'ਚ ਬੋਲਤਾ ਜੀ। ਲੋ ਜੀ, ਮੋਗਾ ਟਰੈਕਟਰ ਮੰਡੀ ਦੇ ਤੁਹਾਨੂੰ ਟਰਾਲੀਆਂ ਦਿਖਾਉਣੇ ਜੀ ਦੋ ਸਿੰਗਲ ਟਾਇਰੀਆਂ ਨੇ ਜੀ, ਜਾਲ ਲੱਗੇ ਹੋਏ ਨੇ ਜੀ। ਇਹਨੇ ਗਿਆਰਾਂ ਛੇ ਜੀ, ਬਿਨਾਂ ਮੰਨ ਲਾ ਵੀ ਜਿੱਕ ਤੋਂ ਨਹੀਂ ਜੀ। ਇਹਦਾ ਮੁੱਲ ਹੈ ਜੀ ਪਚਾਨਵੇਂ ਹਜ਼ਾਰ। ਟਾਇਰ ਇਹਦੇ ਘਸੇ ਹੋਏ ਨੇ ਜੀ ਤੇ ਇਹਦੀ ਡਿਮਾਂਡ ਵੀ ਪਚਾਨਵੇਂ ਹਜ਼ਾਰ ਹੈ ਜੀ। ਟਾਇਰ ਇਹਦੇ ਵੀ ਘਸੇ ਹੋਏ ਨੇ ਜੀ। ਜਾਲ ਚੈੱਕ ਕਰ ਲਓ ਜੀ, ਬਿਨਾਂ ਜਿੱਕ ਤੋਂ ਨੇ ਜੀ। ਮੋਗਾ ਟਰੈਕਟਰ ਮੰਡੀ 'ਚ ਨੇ ਜੀ ਇਹ। ਨਾਲ ਖੜੇ ਸ਼ਕਤੀਮਾਨ ਮਾਡਲ ਵਿਸ਼ਵਕਰਮਾ ਸਟਾਰ ਰੀਪਰ ਜੀ। ਮਸ਼ੀਨ ਦੀ ਕੰਡੀਸ਼ਨ ਚੈੱਕ ਕਰੋ ਜੀ, ਛਪੰਜਾ ਇੰਚ ਮਸ਼ੀਨ ਹੈ ਜੀ। ਇਹ ਹੈ ਜੀ ਇੱਕੀ ਮਾਡਲ ਮਸ਼ੀਨ ਹੈ ਜੀ, ਇੱਕੀ ਮਾਡਲ ਹੈ ਜੀ, ਸ਼ਕਤੀਮਾਨ ਮਾਡਲ ਜੀ, ਵਿਸ਼ਵਕਰਮਾ ਇੱਕੀ ਮਾਡਲ। ਟਾਇਰ ਚੈੱਕ ਕਰੋ ਜੀ, ਇੱਕੀ ਮਾਡਲ, ਦੋ ਲੱਖ ਪੈਂਹਠ ਹਜ਼ਾਰ ਬਾਈਆਂ ਨੇ ਡਿਮਾਂਡ ਕਰੀ ਹੈ ਜੀ।
ਆਹ ਖੜਾ ਜੀ ਜੌਂਡੀਅਰ ਤਰਵੰਜਾ ਦਸ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਹੈਵੀ ਬੰਪਰ ਲੱਗਿਆ ਜੀ। ਐਮ ਆਰ ਐਫ ਦੇ ਟਾਇਰ ਨੇ ਜੀ, ਮੂਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ। ਸੋਲਾਂ ਮਾਡਲ ਮਸ਼ੀਨ ਹੈ ਜੀ, ਨਹੀਂ ਸੋਲਾਂ ਮਾਡਲ ਹੈ ਜੀ। ਪੰਜ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਹੈ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਮੋਗਾ ਟਰੈਕਟਰ ਮੰਡੀ ਦੀ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ ਜੀ। ਭਾਈ ਸੋਨਾਲੀਕਾ ਸੱਤ ਸੌ ਪੰਜਾਹ ਡੀ I ਸੱਤ ਸੌ ਪੰਜਾਹ ਆਰ ਐਕਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਪਿਛਲੇ ਟਾਇਰ ਜੇ ਚੌਦਾਂ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਕੀ ਨਾਮ ਹੈ ਜੀ ਬੱਬਾ ਜੀ ਆਪਣਾ? ਕੀ ਨਾਮ ਹੈ ਜੀ?
ਕਰਨੈਲ ਸਿੰਘ ਜੀ।
ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ।
ਚੁਰਾਨਵੇਂ ਛੇ ਛੱਤੀ ਵੀਹ ਸੱਤ ਉਨਤਾਲੀ ਜੀ। ਪਿੰਡ ਕਿਹੜਾ ਜੀ?
ਪੰਜ ਗਰੇ ਖੁਰਦ।
ਪੰਜ ਗਰਾਈਆਂ ਖੁਰਦੀ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ ਜੀ। ਇਹ ਤੋਂ ਇਲਾਵਾ ਹੋਰ ਵੀ ਟਰੈਕਟਰ ਵਿਕੇ ਹੋਏ? ਹੋਰ ਵੀ ਟਰੈਕਟਰ ਹੈ ਜੀ ਆਪਣੇ ਲਵੇ?
ਹੈਂ?
ਆਹੀ ਟਰੈਕਟਰ ਹੈ ਜੀ?
ਉਹ ਖੜਾ ਡੀ ਦੋ ਸੌ ਪੈਂਹਠ।
ਦੋ ਸੌ ਪੈਂਹਠ ਜੀ। ਇਹ ਟਰੈਕਟਰ ਹੈ ਜੀ, ਮੰਨ ਲਾ ਤੇਰਾਂ ਮਾਡਲ ਹੈ ਜੀ, ਚਾਰ ਲੱਖ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਬਾਬੇ ਨੇ ਮੋਬਾਈਲ ਨੰਬਰ ਵਿੱਚ ਬੋਲਤਾ ਜੀ। ਨਾਲ ਖੜਾ ਜੀ ਸੱਠ ਪਚਵੰਜਾ ਫਾਰਮ ਟਰੈਕ ਸੁਪਰ ਮੈਕਸ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਟਾਇਰ ਪਿਛਲੇ ਹੈਗੇ ਨੇ ਪੰਜਾਹ ਪੈਸੇ, ਮੂਹਰਲੇ ਪੰਜਾਹ ਪੈਸੇ। ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ ਹੈ। ਸੱਠ ਪਚਵੰਜਾ ਜੀ, ਪੰਜਾਬ ਪੰਜਾਬ ਨੰਬਰ ਟਰੈਕਟਰ ਹੈ ਜੀ। ਚੌਦਾਂ ਮਾਡਲ ਹੈ ਜੀ। ਮੋਗਾ ਟਰੈਕਟਰ ਮੰਡੀ 'ਚ ਟਰੈਕਟਰ ਹੈ ਜੀ ਇਹ। ਚੌਦਾਂ ਮਾਡਲ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। H D M double distributor ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਕਿਹੜਾ ਪਿੰਡ ਬਾਈ ਜੀ? ਦੀਪਗੜ੍ਹ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ? ਮੋਬਾਈਲ ਨੰਬਰ ਕੀ ਹੈ ਵੀਰੇ?
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਇੱਕ ਵਾਰੀ ਹੋਰ ਬੋਲ ਵੀਰੇ।
ਅਠਾਨਵੇਂ ਸੱਤ ਸੌ ਛੱਬੀ ਸੱਠ ਅੱਠ ਸੌ।
ਹਾਂਜੀ, ਇਹ ਬਾਈਆਂ ਸੋਨਾਲੀਕਾ ਟਰੈਕਟਰ ਜੀ, ਬਾਈਆਂ ਨਾਲ ਕੰਟੈਕਟ ਕਰਿਓ ਜੀ। ਹੁੱਡ ਵਾਲੀ ਛੱਤ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਸਤਾਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਪਿਛਲੇ ਟਾਇਰ ਬਿਲਕੁਲ ਘਸੇ ਹੋਏ ਨੇ ਜੀ, ਮੂਹਰਲੇ ਵੀ ਘਸੇ ਹੋਏ ਨੇ। ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉੱਨੀ, ਦੋ ਹਜ਼ਾਰ ਨੌ ਮਾਡਲ ਹੈ ਜੀ।
ਨੌ ਮਾਡਲ ਹੈ ਜੀ, ਦੋ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਜੀ ਇਹਦੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜ੍ਹਾ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ। ਟਾਇਰ ਚਾਰੇ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ, ਟਾਇਰ ਹੈਗੇ ਅੱਸੀ ਪੈਸੇ। ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਹੈਵੀ ਬੰਪਰ ਹੈ ਜੀ। ਬਾਈਆਂ ਨੇ ਰੇਟ ਇਹਦੇ ਪਾਇਆ ਨਹੀਂ ਹਜੇ। ਨਾਲ ਖੜਾ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ ਆਈ, ਟਾਇਰ ਚਾਰੇ ਨਵੇਂ ਨੇ ਬਿਲਕੁਲ, ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਕਰਵਾਇਆ ਹੋਇਆ ਜੀ। ਮਹਿੰਦਰਾ ਪੰਜ ਸੌ ਪਝੱਤਰ ਡੀ ਆਈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪੋਲੋ ਦੇ ਟਾਇਰ ਨੇ ਜੀ। ਮੂਹਰਲੇ ਟਾਇਰ ਹੈਗੇ ਨੇ ਪੰਜਾਹ ਪੈਸੇ, ਕੱਟਵੇਂ ਹਿੱਸੇ 'ਚ ਹੈ ਜੀ। ਸੈਂਟਰ ਗੇਅਰ, ਸੱਤ ਸੌ ਪੈਂਤੀ ਐਫ ਈ ਜੀ, ਦੋ ਹਜ਼ਾਰ ਮਾਡਲ ਹੈ ਜੀ, ਇੱਕ ਲੱਖ ਅਠਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸੌ ਸੌ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਪਿਛਲੇ ਟਾਇਰ ਨੇ ਗੁੱਡੀਅਰ ਦੇ, ਮੂਹਰਲੇ ਟਾਇਰ ਘਸੇ ਹੋਏ ਨੇ ਥੋੜ੍ਹਾ ਜਿਹਾ। ਹੈਵੀ ਬੰਪਰ ਲੱਗਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਹੈ ਜੀ, ਦੋ ਲੱਖ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ ਜੀ। ਬਾਈ, ਕਿਹੜਾ ਪਿੰਡ ਹੈ ਜੀ?
ਕਾਲਾ ਜੀ।
ਇਹ ਕਿੱਥੇ ਜੀ?
ਇਹ ਇੱਥੇ ਨਾਲ ਗੁੱਟੂ ਦੇ ਨਾਲ ਹੀ ਹੈ।
ਜ਼ਿਲ੍ਹਾ ਮੋਗਾ ਜੀ।
ਹਾਂ।
ਕੀ ਨਾਮ ਹੈ ਬਾਈ ਦਾ ਜੀ?
ਮਨਜੀਤ ਸਿੰਘ।
ਤੇ ਮੋਬਾਈਲ ਨੰਬਰ ਵੀਰੇ ਆਪਣਾ?
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਛਿਹੱਤਰ ਪੰਜ ਉਨਾਸੀ ਤੇਰਾਂ ਪੰਜ ਤਰਾਨਵੇਂ।
ਇਕੱਲਾ ਟਰੈਕਟਰ ਵੀ ਵਿਕਾਊਗਾ ਬਾਈ ਆਪਣਾ?
ਆਹ ਵੀ ਵਿਕਾਊ ਹੋ ਗਈ ਹੈ।
ਇਹ ਦੋਨੇ ਟਰੈਕਟਰ ਬਾਈਆਂ ਦੇ ਨੇ ਜੀ, ਸੱਤ ਸੌ ਪੈਂਤੀ ਬਾਈ ਦਾ ਜੀ, ਅੱਠ ਸੌ ਪਚਵੰਜਾ ਵੀ ਜੀ। ਇਹ ਬਾਈ ਨਾਲ ਕੰਟੈਕਟ ਕਰਿਓ ਜੀ। ਨਾਲ ਖੜਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ ਆਈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਮੂਹਰਲੇ ਟਾਇਰ ਨੇ ਗੁੱਡੀਅਰ ਦੇ ਜੀ, ਪਿਛਲੇ ਜੇਕੇ ਦੇ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਹੈ ਜੀ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਬਿਆਸੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਜੀ, four star, reverse P T O, power steering, centre gear, double distributor, heavy bumper। ਮੂਹਰਲੇ tyre ਹੈਗੇ ਨੇ ਬਾਈ ਦੇ ਪੰਜਾਹ ਪੈਸੇ, ਐਮ ਆਰ ਐਫ ਦੇ ਟਾਇਰ ਨੇ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਬਾਈ ਜੀ, ਕਿਹੜਾ ਪਿੰਡ ਹੈ ਜੀ? ਹੈ ਜੀ ਦੋਧਰੀ। ਕਿਹੜਾ ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ?
ਲਓ ਜੀ, ਅੰਕਲ ਦਾ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਸੌ ਬਾਨਵੇਂ ਜੀ। ਅੱਗੇ ਜੀ? ਅੱਸੀ ਅੱਠ ਸੌ ਤੇਰਾਂ ਜੀ। ਕਿਰਲੋਸਕਰ ਦਾ ਇੰਜਨ ਹੈ ਜੀ ਇਹਦਾ, ਇੱਕ ਨੌ ਆ ਜੀ, ਪੰਦਰਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਡਿਮਾਂਡ ਕਰੀ ਆ ਬਾਈਆਂ ਨੇ। ਪੰਜਾਬ ਨੰਬਰ ਹੈ ਜੀ। ਨਾਲ ਖੜਾ ਸੱਤ ਸੌ ਪੈਂਤੀ ਸਵਰਾਜ ਜੀ ਐਫ ਜੀ, ਟਾਇਰ ਚਾਰੇ ਘਸੇ ਹੋਏ ਨੇ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਹੈ ਜੀ ਪਚਾਨਵੇਂ ਮਾਡਲ, ਇਹਦੀ ਡਿਮਾਂਡ ਹੈ ਜੀ ਇੱਕ ਲੱਖ ਅਠਾਈ ਹਜ਼ਾਰ ਜੀ। ਨਾਲ ਖੜਾ ਜੀ ਸੋਨਾਲੀਕਾ ਡੀ I ਸੱਠ ਆਰ ਐਕਸ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਟਾਇਰ ਹੈਗੇ ਨੇ ਚਾਰੇ ਅੱਸੀ ਪੈਸੇ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਉਨੱਤੀ, ਚੌਦਾਂ ਮਾਡਲ ਹੈ ਜੀ ਇਹ। ਚਾਰ ਲੱਖ ਪੈਂਤੀ ਹਜ਼ਾਰ ਇਹਦੀ ਡਿਮਾਂਡ ਹੈ ਜੀ। Side gear, power steering, distributor, M R F ਦੇ ਟਾਇਰ ਨੇ ਜੀ। ਕਿਹੜਾ ਪਿੰਡ ਬਾਬਾ ਜੀ?
ਬੁੱਟਰ ਜੀ।
ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ। ਆਪਣਾ ਮੋਬਾਈਲ ਨੰਬਰ ਕੀ ਹੈ ਜੀ?
ਮੈਂ ਉਹ ਭਰਾ ਦਾ ਉਹ ਖੜਾ।
ਠੀਕ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਕੱਟ ਮੇਸ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਪਿਸ ਚਾਰੇ ਬਿਲਕੁਲ ਨਵੇਂ ਨੇ ਜੀ, ਗੁੱਡੀਅਰ ਦੇ ਟਾਇਰ ਨੇ ਜੀ। ਚਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪਚਾਸੀ ਹਜ਼ਾਰ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।